ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਦਿਨਾਂ ਬਾਅਦ ਤੁਹਾਡੇ ਨਾਲ ਦੁਬਾਰਾ ਸੂਟਸ ਲੈ ਕੇ ਆਏ ਹਾਂ, ਪਰ ਇੰਸਟਾਗ੍ਰਾਮ ਤੇ ਤਾਂ ਵੀਡੀਓਜ਼ ਜਿਹੜੀ ਅਪਲੋਡ ਕਰਦੇ ਰਹਿੰਦੇ ਆ, ਬਟ YouTube ਤੇ ਪਾਉਣ ਦੇ ਵਿੱਚ ਥੋੜਾ ਆਪਾਂ ਨੂੰ ਟਾਈਮ ਲੱਗ ਗਿਆ। ਸੋ ਜਿਹੜੇ ਅੱਜ ਵਾਲੇ ਸੂਟਸ ਹੋਣਗੇ, ਸਾਰੇ ਹੋਣਗੇ ਆਪਣੇ ਹੈਂਡ ਵਰਕ ਦੇ ਸੂਟਸ, ਜਿਹੜੇ ਜਿੱਦਾਂ ਕਿ ਤੁਹਾਨੂੰ ਪਤਾ ਵੈਡਿੰਗ ਸੀਜ਼ਨ ਚੱਲ ਰਿਹਾ, ਆਉਣ ਵਾਲੇ ਨੈਕਸਟ ਮੰਥਸ ਦੇ ਵਿੱਚ ਬੁਕਿੰਗਸ ਹੋਈਆਂ ਹੋਈਆਂ ਨੇ, ਤਾਂ ਆਪਣੇ ਜਿਹੜੇ ਜਿਹੜੇ ਸੂਟ ਜਿੱਦਾਂ ਜਿੱਦਾਂ ਰੈਡੀ ਹੋ ਰਹੇ ਨੇ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਸੋ ਜਿਹੜੇ ਜਿਹੜੇ ਵੀ ਸੂਟ ਮੈਂ ਤੁਹਾਨੂੰ ਸ਼ੋਅ ਕਰੂੰਗੀ, ਉਹ ਸਾਰੇ ਹੈਂਡ ਵਰਕ ਦੇ ਵਿੱਚ ਹੋਣਗੇ, ਸਾਰੇ ਕਰੇਪ ਦੇ ਫੈਬਰਿਕ ਦੇ ਜਾਂ ਖੀਨ ਖਾਬ ਦੇ ਦਿਖਾਉਣਗੇ। ਜੋ ਜੋ ਹੋਊਗਾ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਜਾਊਂਗੀ। ਉਹਦੇ ਵਿੱਚੋਂ ਜੋ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਦਿੱਤੇ ਹੋਏ ਨੰਬਰ ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਉਹਦੇ ਵਿੱਚ ਜੇ ਤੁਹਾਨੂੰ ਕੋਈ ਵੀ ਚੇਂਜਸ ਕਰਾਉਣੇ ਨੇ, ਜਿੱਦਾਂ ਕਿ ਤੁਹਾਨੂੰ ਉਹ ਕਲਰ ਚੇਂਜ ਕਰਾਉਣਾ ਹੈ ਜਾਂ ਵਰਕ ਚੇਂਜ ਕਰਾਉਣਾ ਹੈ, ਦੁਪੱਟਾ ਚੇਂਜ ਕਰਾਉਣਾ ਹੈ, ਐਵਰੀਥਿੰਗ ਤੁਹਾਡੇ ਕੋਲ ਆਪਸ਼ਨ ਹੈ ਵੀ ਤੁਸੀਂ ਆਪਣੇ ਅਕੋਰਡਿੰਗ ਉਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਸੂਟ ਨੇ ਜਿਹੜੇ ਤੁਹਾਨੂੰ ਵਿਦ Stiching ਵੀ ਮਿਲ ਜਾਣਗੇ ਔਰ ਵਿਦਆਊਟ Stiching ਵੀ ਮਿਲ ਜਾਣਗੇ, ਉਹ ਤੁਹਾਡੀ ਚੋਇਸ ਹੋਊਗੀ ਵੀ ਤੁਸੀਂ ਉਹਨੂੰ ਕਿੱਦਾਂ ਲੈਣਾ। ਤੇ ਆਪਣੇ ਜਿਹੜੇ ਸੂਟਸ ਨੇ worldwideshipping available ਹੈ, ਤੁਸੀਂ ਕਿਤੇ ਵੀ ਬੈਠ ਕੇ ਆਪਣੇ ਘਰੇ ਸੂਟ ਮੰਗਵਾ ਸਕਦੇ ਹੋ, ਇਨ ਬਿਟਵੀਨ ਫੋਰਨ ਔਰ ਆਪਣੇ ਹੋਲ ਪੰਜਾਬ, ਹਰਿਆਣਾ, ਐਵਰੀਵੇਅਰ ਜਿਹੜੇ ਆਪਣੇ ਸੂਟਸ ਨੇ ਜਾਂਦੇ ਨੇ। ਠੀਕ ਹੈ ਜੀ। ਤੇ ਜਿਹੜੀ ਆਪਣੀ ਪੇਮੈਂਟ ਉਹ ਐਡਵਾਂਸ ਹੋਊਗੀ, ਤੇ ਜਿਹੜੇ ਆਪਣੇ ਲੋਕਲ ਕਸਟਮਰਸ ਨੇ ਉਹ ਗੂਗਲ ਪੇ, ਪੇਟੀਐਮ ਕਰ ਸਕਦੇ ਨੇ ਆਪਾਂ ਨੂੰ, ਔਰ ਜਿਹੜੇ ਆਪਣੇ ਐਨ ਆਰ ਆਈ ਕਸਟਮਰਸ ਨੇ ਉਹ ਆਪਾਂ ਨੂੰ ਵੈਸਟਰਨ ਯੂਨੀਅਨ ਜਾਂ ਫਿਰ ਆਪਾਂ ਨੂੰ ਸਿੱਧਾ ਬੈਂਕ ਅਕਾਊਂਟ ਟ੍ਰਾਂਸਫਰ ਵੀ ਕਰ ਸਕਦੇ ਨੇ। ਸੋ ਮੈਨੂੰ ਲੱਗਦਾ ਵੀ ਮੈਂ ਸਾਰੀਆਂ ਤੁਹਾਨੂੰ ਜਿਹੜੀਆਂ ਮੇਨ ਚੀਜ਼ਾਂ ਨੇ ਉਹ ਸਾਰੀਆਂ ਕਲੀਅਰ ਕਰਤੀਆਂ। ਬਾਕੀ ਜੇ ਤੁਹਾਨੂੰ ਹੋਰ ਕੋਈ ਵੀ ਡਾਊਟ ਹੋਊਗਾ, ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਕਿਸੇ ਵੀ ਟਾਈਮ ਆਪਾਂ ਨੂੰ ਕਾਲ ਕਰਕੇ ਪੂਰੀ ਇਨਕੁਆਇਰੀ ਲੈ ਕੇ ਤੁਸੀਂ ਦੇ ਸਕਦੇ ਹੋ ਆਪਣਾ ਆਰਡਰ ਵਿਦਆਊਟ ਐਨੀ ਵਰੀ। ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਜੋ ਵੀ ਤੁਸੀਂ ਆਪਾਂ ਨੂੰ ਆਰਡਰ ਪਲੇਸ ਕਰੋਗੇ, ਤੁਹਾਨੂੰ ਐਜ਼ it ਹੀ ਚੀਜ਼ ਮਿਲੂਗੀ। ਬਾਕੀ ਇੱਕ ਵਾਰ ਟਰਾਈ ਕਰੋਗੇ then ਤੁਹਾਨੂੰ ਪਤਾ ਲੱਗ ਹੀ ਜਾਊਗਾ। ਸੋ ਚਲੋ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਸੂਟ ਹੈ ਜਿਹੜੇ ਦਿਖਾਉਣੇ ਸ਼ੁਰੂ ਕਰਦੇ ਹਾਂ। ਸੋ ਜਿਹੜਾ ਆਪਣਾ ਫਸਟ ਸੂਟ ਹੈ, ਇਹ ਹੈਗਾ Natural crep fabric ਤੇ, ਔਰ ਇਹ ਹੈਗਾ ਸਾਰਾ ਹੈਂਡ ਵਰਕ ਦਾ। ਇੱਕ ਵਾਰ ਮੈਂ ਤੁਹਾਨੂੰ ਇਹ ਸਾਰੇ ਸੂਟਸ ਨੇ ਜਿਹੜੇ ਅਨਸਟਿਚ ਦਿਖਾਉਂਗੀ, ਇਸ ਤੋਂ ਬਾਅਦ ਜਦੋਂ ਇਹਨਾਂ ਦੀ Stiching ਹੋਊਗੀ ਮੈਂ ਇੱਕ ਵਾਰ ਦੁਬਾਰਾ ਫੇਰ ਵੀਡੀਓ ਤੁਹਾਨੂੰ ਸ਼ੋਅ ਕਰੂੰਗੀ ਵੀ ਆਫਟਰ Stiching ਇਹਨਾਂ ਦੀ ਲੁੱਕ ਕਿੱਦਾਂ ਆਈ ਹੈ, ਕਿਉਂਕਿ ਮੇਨ ਜਿਹੜੇ ਸੂਟਸ ਨੇ ਨਾ ਉਹਨਾਂ ਦੀ Stiching ਤੇ ਹੀ ਡਿਪੈਂਡ ਹੁੰਦੀ ਹੈ ਉਹਨਾਂ ਦੀ ਗ੍ਰੇਸ। ਠੀਕ ਹੈ, ਐਦਾਂ ਆਪਾਂ ਵਰਕ ਫੈਬਰਿਕ ਤੇ ਤਾਂ ਈਜ਼ੀਲੀ ਹਰ ਕੋਈ ਕਰਵਾ ਲੈਂਦਾ, ਪਰ ਉਹਨੂੰ ਜਚਾਉਣਾ ਜਿਹੜਾ ਹੁੰਦਾ ਉਹ ਹੁੰਦਾ Stiching ਤੇ ਡਿਪੈਂਡ ਕਰਦਾ। ਸੋ ਦੇਖੋ, ਇਹ ਹੈਗਾ ਬਹੁਤ ਜ਼ਿਆਦਾ ਸੋਹਣਾ ਮਾਊਸ ਬਰਾਊਨ ਜਿਹਾ ਕਲਰ ਹੈ, ਲਾਈਟ ਜਿਹਾ। ਦੇਖੋ, ਇਹ ਇਹਦਾ ਨੈਕ ਬਣਿਆ ਹੋਇਆ ਇੱਦਾਂ ਸਕੁਅਰ ਸ਼ੇਪ 'ਚ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਫਿਨਿਸ਼ਿੰਗ ਨਾਲ ਆਪਣਾ ਜਿਹੜਾ ਵਰਕ ਹੈ ਉਹ ਕੀਤਾ ਜਾਂਦਾ ਹੈ। ਆਪਣੇ ਕੋਲ ਹਰ ਤਰ੍ਹਾਂ ਦੇ ਜਿਹੜੇ ਵਰਕਰਸ ਨੇ ਅਵੇਲੇਬਲ ਨੇ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ।
ਐਦਾਂ ਇਹਦਾ ਨੈਕ ਬਣਿਆ ਹੋਇਆ। ਇਹ ਜਿਹੜਾ ਸੂਟ ਹੈ, ਇਹ ਬਣੂਗਾ ਜੀ ਲਹਿੰਗੇ ਨਾਲ ਸੂਟ ਬਣੂਗਾ, ਨਾਲ ਸ਼ੋਰਟ ਕੁੜਤੀ, ਜਿੱਦਾਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ। ਸੋ ਇਹਦੀ ਲੈਂਥ ਐਦਾਂ ਨੈਕ ਬਣ ਕੇ ਸਾਰੀ ਸ਼ਰਟ ਦੇ ਵਿੱਚ ਐਦਾਂ ਬੁੱਟੀ ਆਊਗੀ ਔਰ ਇਹ ਵਾਲਾ ਵਰਕ ਹੈ ਜਿਹੜਾ ਇਹਦਾ ਘੇਰੇ ਤੇ ਆਊਗਾ। ਦੇਖੋ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਜਿਹੜਾ ਆਪਣਾ ਕੰਮ ਡਨ ਹੈ। ਦੇਖੋ, ਸੋ ਇਹ ਵਾਲਾ ਸੂਟ ਜਦੋਂ ਸਟਿਚ ਹੋ ਗਿਆ, ਆਪਾਂ ਤੁਹਾਨੂੰ ਫੇਰ ਮੇਕ ਸ਼ੋਰ ਇਹਦੀ ਵੀਡੀਓ ਜਿਹੜੀ ਜ਼ਰੂਰ ਦਵਾਂਗੇ। ਇਹ ਵਾਲਾ ਵਰਕ ਹੈ ਜਿਹੜਾ ਇਹਦੀ ਸਲੀਵਸ ਤੇ ਆਊਗਾ ਜੀ। ਦੇਖੋ, ਐਦਾਂ ਵੇਲ ਆਊਗੀ ਔਰ ਇਦਾਂ ਛੋਟੀ ਛੋਟੀ ਬੁੱਟੀ ਆਊਗੀ, ਜਿੱਦਾਂ ਆਪਣੀ ਸਾਰੀ ਸ਼ਰਟ 'ਚ ਬਣੀ ਹੋਈ ਸੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਲਹਿੰਗਾ ਸੂਟ ਬਣ ਕੇ ਰੈਡੀ ਹੋਊਗਾ। ਜਦੋਂ ਇਹਦੀ Stiching ਹੋ ਗਈ, ਆਪਾਂ ਤੁਹਾਨੂੰ ਫੇਰ ਇੱਕ ਵਾਰ ਜ਼ਰੂਰ ਇਹਨੂੰ ਸ਼ੋਅ ਕਰਾਂਗੇ। ਇਹਦੇ ਨਾਲ ਜਿਹੜਾ ਦੁਪੱਟਾ ਉਹ ਔਰਗੈਂਜ਼ਾ ਦਾ ਆਊਗਾ, ਬਟ ਉਹਨੂੰ ਆਪਾਂ ਤੁਹਾਨੂੰ ਬਾਅਦ ਵਿੱਚ ਹੀ ਦਿਖਾਵਾਂਗੇ, ਜਦੋਂ ਪ੍ਰੋਪਰ ਉਹਦੇ ਤੇ ਲੇਸਿਸ ਵਗੈਰਾ ਫਿਨਿਸ਼ ਹੋ ਚੁੱਕੀਆਂ। ਦਿਖਾਉਣ ਦਾ ਮਤਲਬ ਇਹ ਆ ਵੀ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਵਰਕ ਦੀ ਫਿਨਿਸ਼ਿੰਗ ਕਿੰਨੀ ਹੈ। ਫੈਬਰਿਕ ਦੀ ਨੌਲੇਜ ਆਪਾਂ ਤੁਹਾਨੂੰ ਸਾਰੀ ਦਿੰਨੇ ਆ ਇਹਦੇ 'ਚ। ਬਾਕੀ ਤੁਸੀਂ ਜੋ ਵੀ ਚੇਂਜਸ ਕਰਾਉਣੀਆਂ ਨੇ, ਉਹ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਬਟ ਪਲੀਜ਼ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜੇ ਵੀ ਆਪਣੇ ਵੈਡਿੰਗ ਵਾਲੇ ਸੂਟਸ ਨੇ, ਉਹਨਾਂ ਦਾ ਆਰਡਰ ਟਾਈਮ ਤੋਂ ਪਹਿਲਾਂ ਹੀ ਦਿਓ, ਕਿਉਂਕਿ ਹੁਣ ਸੀਜ਼ਨ ਹੋਣ ਕਰਕੇ ਜਿਹੜਾ ਵਰਕਰਸ ਕੋਲ ਵੀ ਟਾਈਮ ਜਿਹੜਾ ਬਹੁਤ ਲਿਮਿਟਿਡ ਹੈ, ਤਾਂ ਕਿ ਟਾਈਮ ਨਾਲ ਤੁਸੀਂ ਆਰਡਰ ਪਲੇਸ ਕਰੋ, ਆਪਣਾ ਜਿਹੜਾ ਸੂਟ ਹੈ ਤੁਹਾਨੂੰ ਟਾਈਮ ਨਾਲ ਮਿਲ ਸਕੇ ਤੇ ਬਿਨਾਂ ਕਿਸੇ ਵੀ ਪ੍ਰੋਬਲਮ ਤੋਂ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈ, ਇਹ ਹੈਗਾ Natural crep ਤੇ, ਤੇ ਇਹ ਵੀ ਸਾਰਾ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਹਦੀ ਜਿਹੜੀ ਪ੍ਰੋਪਰ ਲੁੱਕ ਹੈ, ਉਹ ਤਾਂ ਆਪਣੀ ਆਫਟਰ Stiching ਹੀ ਆਊਗੀ, ਬਟ ਤੁਸੀਂ ਇੱਕ ਵਾਰ ਫੇਰ ਵੀ ਚੈੱਕ ਕਰੋ। ਦੇਖੋ, ਇਹ ਇਹਦੀ ਨੈਕ ਲਾਈਨ ਹੈ, ਕਿੰਨਾ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਦੇਖੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਐਦਾਂ ਇਹਦੀਆਂ ਪਾਕਟਸ ਬਣੀਆਂ ਹੋਈਆਂ ਨੇ ਨੀਚੇ, ਦੇਖੋ, ਪਾਕਟਸ ਤੇ ਵਰਕ ਆਊਗਾ ਇਦਾਂ, ਠੀਕ ਹੈ ਜੀ। ਤੇ ਜਿਹੜਾ ਇਹਦਾ ਆਹ ਵਾਲਾ ਵਰਕ ਹੈ, ਇਹ ਆਊਗਾ ਇਹਦੀ, ਇੱਕ ਸੈਕਿੰਡ, ਆ ਦੇਖੋ, ਇਹ ਵਰਕ ਹੈ ਜਿਹੜਾ ਇਹਦੀ ਸਲੀਵਸ ਦਾ ਆਊਗਾ। ਦੇਖੋ, ਇਹ ਐਦਾਂ ਸ਼ੋਲਡਰ ਤੇ ਫਲਾਵਰ ਆਊਗਾ ਔਰ ਐਦਾਂ ਨੀਚੇ ਇਹਦੀ ਵੇਲ ਆਊਗੀ। ਦੇਖੋ, ਆ ਦੂਸਰੀ ਬਾਜੂ ਦਾ ਵਰਕ ਆ ਗਿਆ। ਇਹ ਵਾਲੀ ਵੇਲ ਇਹਦੀ ਹੈ ਔਰ ਇਹਦੀ ਵੇਲ ਇਹ ਵਾਲੀ ਹੈ। ਦੇਖੋ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ। ਜਿਹੜਾ ਆਹ ਵਾਲਾ ਫਲਾਵਰ ਹੈ, ਇਹ ਪਿਛਲੀ ਨੈਕ ਤੇ ਆਊਗਾ ਆਪਣਾ। ਦੇਖੋ, ਬੈਕ ਵਾਲੀ ਫਰੰਟ ਸ਼ਰਟ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਮੇਕ ਸ਼ੋਰ ਮੈਂ ਤੁਹਾਨੂੰ ਇਹਦੀ ਵੀਡੀਓ ਜ਼ਰੂਰ ਦਊਂਗੀ। ਜਦੋਂ ਇਹ ਸਟਿਚ ਹੋ ਗਿਆ ਨਾ, ਫਿਰ ਤੁਹਾਨੂੰ ਇਹਦੀ ਪ੍ਰੋਪਰ ਲੁੱਕ ਪਤਾ ਲੱਗੂਗੀ ਵੀ ਇਹ ਕਿੱਦਾਂ ਬਣਿਆ ਹੋਇਆ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦਾ ਸਲਵਾਰ ਤੇ ਆਊਗਾ ਜੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈ, ਕਿੰਨਾ ਜ਼ਿਆਦਾ ਡਿਫਰੈਂਟ ਹੈ, ਬਹੁਤ ਹੀ ਸੋਹਣਾ ਐਲੀਗੈਂਟ ਜਿਹਾ ਕਲਰ। ਇਹ ਬਹੁਤ ਟ੍ਰੈਂਡ ਦੇ ਵਿੱਚ ਹੈ ਇਹ ਵਾਲਾ ਕਲਰ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸਿੰਪਲ ਸੋਬਰ ਇਹ ਵਾਲੇ ਸੂਟ ਨੂੰ ਕੋਈ ਵੀ ਏਜ ਦੀ ਸਿਸਟਰਸ ਵੇਅਰ ਕਰ ਸਕਦੀਆਂ ਨੇ, ਅਨਮੈਰਿਡ ਵੀ, ਮੈਰਿਡ ਵੀ, ਥੋੜੇ ਏਜਡ ਵੀ ਪਾ ਸਕਦੇ ਨੇ, ਕਿਸੇ ਵੀ ਟਾਈਪ ਦੇ ਜਿਹੜੇ ਏਜ ਵਾਲੇ ਹੈਗੇ ਨੇ ਵੇਅਰ ਕਰ ਸਕਦੇ ਨੇ। ਔਰ ਨਾਲ ਇਹਦੇ ਦੁਪੱਟਾ ਜਿਹੜਾ ਬਹੁਤ ਜ਼ਿਆਦਾ ਸੋਹਣਾ, ਦੁਪੱਟੇ ਦਾ ਫੈਬਰਿਕ ਰਹੂਗਾ ਜੀ ਔਰਗੈਂਜ਼ਾ। ਦੇਖੋ ਸਾਰੇ ਵਰਕ, ਸਾਰੇ ਦੁਪੱਟੇ ਦੇ ਵਿੱਚ ਇਦਾਂ ਵੱਡੇ ਵੱਡੇ ਫਲਾਵਰਸ ਬੂਟੀਆਂ ਬਣੀਆਂ ਹੋਈਆਂ ਨੇ। ਦੇਖੋ ਵੱਡੇ ਬੂਟੇ ਬਣੇ ਹੋਏ ਨੇ, ਦੋ ਆ ਕਾਰਨਰਸ ਤੇ ਆਉਣਗੇ ਦੇਖੋ, ਔਰ ਐਦਾਂ ਵਿਚਾਲੇ ਇੱਕ ਫਲਾਵਰ, ਫਿਰ ਫਿਰ ਦੋ ਫਲਾਵਰਸ, ਫਿਰ ਇੱਕ ਫਲਾਵਰ, ਫਿਰ ਦੋ ਕਾਰਨਰਸ ਤੇ ਸਾਰੀ ਜਿਹੜਾ ਇਹਦਾ ਦੁਪੱਟਾ ਪ੍ਰੋਪਰ ਹੈਵੀ ਬਣੂਗਾ। ਬਾਕੀ ਇਹਦੀ ਆਪਾਂ ਫਿਨਿਸ਼ਿੰਗ ਵਗੈਰਾ ਪ੍ਰੋਪਰ ਫੋਰ ਸਾਈਡ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਜੇ ਇਹਨੂੰ ਤੁਸੀਂ ਡਾਰਕ ਕਲਰ 'ਚ ਕਰਾਉਂਗੇ, ਉਹਦੇ 'ਚ ਵੀ ਇਹ ਬਹੁਤ ਸੋਹਣਾ ਲੱਗੂਗਾ। ਜਿੱਦਾਂ ਕੋਈ ਨਵੀਂ ਵੈਡਿੰਗ ਵਾਲੀਆਂ ਕੁੜੀਆਂ ਹੁੰਦੀਆਂ, ਜਿੱਦਾਂ ਹਨਾ ਵਿਆਹ ਲਈ ਆਪਾਂ ਸੂਟ ਰੈਡੀ ਕਰਦੇ ਆ ਵੀ ਕੁਝ ਡਿਫਰੈਂਟ, ਘੇਰਾ ਬਾਜੂ ਜਿੱਦਾਂ ਉਹ ਸਭ ਨਾਰਮਲ ਹੈ, ਇਹ ਕੁਝ ਹਟਕੇ ਜੇ ਨਵਾਂ ਹੀ ਪੀਸ ਰੈਡੀ ਹੈ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਆਪਣੇ ਤੋਂ ਵਿਦ Stiching ਵੀ ਲੈ ਸਕਦੇ ਹੋ, ਵਿਦਆਊਟ Stiching ਵੀ ਲੈ ਕੇ ਜਾ ਸਕਦੇ ਹੋ। ਆਪਣੀ ਬੁਟੀਕ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਤੁਸੀਂ ਘਰੇ ਬੈਠ ਕੇ ਆਪਾਂ ਨੂੰ ਆਨਲਾਈਨ ਆਰਡਰ ਦੇ ਕੇ ਕੋਰੀਅਰ ਵੀ ਕਰਵਾ ਸਕਦੇ ਹੋ ਆਪਣਾ ਪ੍ਰੋਪਰ ਐਡਰੈਸ ਭੇਜ ਕੇ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਕਿੱਦਾਂ ਮਰਜ਼ੀ ਕਰ ਲਓ, ਜਿਵੇਂ ਤੁਹਾਨੂੰ ਕਨਵੀਨੀਅੰਟ ਲੱਗੇ। ਔਰ ਨੈਕਸਟ ਸੂਟ ਹੈ ਜੀ, ਇਹ ਹੈਗਾ ਬਲੈਕ ਕਲਰ ਦਾ, ਸਾਰਿਆਂ ਦੀ ਪਸੰਦ ਬਲੈਕ, ਵਨ ਐਂਡ ਓਨਲੀ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਵੀ ਬਣੂਗਾ ਜੀ ਸ਼ਰਾਰੇ ਦੇ ਨਾਲ। ਦੇਖੋ ਸ਼ਾਰਟ ਕੁੜਤੀ, ਐਦਾਂ ਸਕੁਅਰ ਨੈਕ ਬਣਿਆ ਹੋਇਆ। ਦੇਖੋ ਐਦਾਂ ਦੀਆਂ ਜਿਹੜੀਆਂ ਬੂਟੀਆਂ ਨੇ ਸਾਰੀ ਸ਼ਰਟ ਚ ਆਉਣਗੀਆਂ। ਦੇਖੋ ਵੱਡੀ ਬੂਟੀ, ਛੋਟੀ, ਸਾਰਾ ਦਬਕੇ ਦਾ, ਥ੍ਰੈਡ ਦਾ, ਕਟਦਾਨਾ, ਪਰਲਸ ਸਾਰਾ ਕੁਝ ਐਡ ਕਰਕੇ ਆਪਾਂ ਇਹ ਸੂਟ ਜਿਹੜਾ ਰੈਡੀ ਕੀਤਾ ਹੋਇਆ। ਦੇਖੋ ਜਿਹੜਾ ਇਹਦੇ ਵਿੱਚ ਆਪਾਂ ਪਿੰਕ ਥ੍ਰੈਡ ਯੂਜ਼ ਕੀਤਾ, ਇਹਦੇ ਨਾਲ ਸੂਟ ਦੀ ਜਿਹੜੀ ਗ੍ਰੇਸ ਆ ਉਹ ਬਹੁਤ ਜ਼ਿਆਦਾ ਸੋਹਣੀ ਬਣ ਕੇ ਆ ਰਹੀ ਹੈ। ਦੇਖੋ ਇਹ ਵਰਕ ਹੈ ਜਿਹੜਾ ਇਹਦਾ ਘੇਰੇ ਤੇ ਆਊਗਾ। ਇਹ ਸਾਰੀਆਂ ਬੂਟੀਆਂ ਸ਼ਰਟ 'ਚ ਰਹਿਣਗੀਆਂ ਔਰ ਇਹ ਨੈਕ ਆਊਗਾ। ਬਹੁਤ ਹੀ ਸੋਹਣਾ ਸੂਟ ਜਿਹੜਾ ਇਹ ਬਣ ਕੇ ਰੈਡੀ ਹੋਊਗਾ। ਇਹਦੇ ਨਾਲ ਆਪਾਂ ਬਣਾਵਾਂਗੇ ਸ਼ਰਾਰਾ। ਇਹ ਸਲੀਵਸ ਦਾ ਵਰਕ ਆਊਗਾ, ਬਹੁਤ ਹੀ ਪਿਆਰਾ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਇਹਦੀ ਗ੍ਰੇਸ ਆ ਰਹੀ ਹੈ। ਪਿੰਕ ਥ੍ਰੈਡ ਨਾਲ ਜਿਹੜਾ ਕਿ ਆਪਾਂ ਕੰਟਰਾਸਟ ਕਰਿਆ ਤਾਂ ਕਿ ਇਹਦੀ ਜਿਹੜੀ ਵਰਕ ਦੀ ਹੈ, ਜਿਹੜੀ ਆਪਣੀ ਲੁੱਕ ਹੈ ਉਹ ਹੋਰ ਜ਼ਿਆਦਾ ਬਣ ਕੇ ਆਵੇ। ਨੈਕਸਟ ਸੂਟ ਹੈ ਜੀ ਜਿਹੜਾ ਆਪਣਾ ਇਹ ਬਣਿਆ ਹੋਇਆ Zfira silk ਦੇ ਉੱਪਰ, ਜੋ ਕਿ ਅੱਜਕੱਲ ਬਹੁਤ ਟ੍ਰੈਂਡ ਦੇ ਵਿੱਚ ਹੈ। ਦੇਖੋ ਇਹ ਆਊਗਾ ਸਾਰਾ ਨੈਕ ਦੇ ਉੱਪਰ ਵਰਕ, ਕਿੰਨੀ ਜ਼ਿਆਦਾ ਸੋਹਣਾ ਬਣਿਆ ਹੋਇਆ। ਦੇਖੋ ਪੂਰਾ ਹੈਵੀ ਨੈਕ ਬਣਿਆ ਹੋਇਆ।
ਜਿੱਦਾਂ ਆਪਾਂ ਉਹਨੂੰ ਕਸਟਮਰ ਨੇ ਵੀਡੀਓ ਭੇਜੀ ਸੀ, ਐਜ਼ it ਆਪਾਂ ਉੱਦਾਂ ਹੀ ਬਣਾਇਆ। ਉਹਨਾਂ ਦੇ ਜਿਹੜਾ ਸਲੀਵਸ ਦੇ ਉੱਪਰ ਕੋਈ ਵਰਕ ਹੈ ਨਹੀਂ ਸੀ, ਬਟ ਆਪਾਂ ਸਲੀਵਸ ਤੇ ਵੀ ਇੱਕ ਹਲਕਾ ਜਿਹਾ ਫਲਾਵਰ ਵਿਦ ਆਊਟਲਾਈਨਿੰਗ ਦੇਤੀ। ਉਹ ਵੀਡੀਓ ਦੇ ਵਿੱਚ ਜੋ ਕਸਟਮਰ ਨੇ ਆਪਾਂ ਨੂੰ ਭੇਜੀ ਸੀ, ਉਹ 'ਚ ਸਲੀਵਸ ਦਾ ਵਰਕ ਹੈ ਨਹੀਂ ਸੀ, ਬਟ ਆਪਾਂ ਐਡ ਔਨ ਕਰਤਾ। ਤੇ ਨਾਲ ਇਹਦੇ ਸ਼ਿਮਰ ਦਾ ਦੁਪੱਟਾ ਰਹੂਗਾ। ਦੇਖੋ, ਨਾਲ ਆਪਾਂ ਉਹਨੂੰ ਬਹੁਤ ਹੀ ਸੋਹਣੀ ਸੀਕੁਐਂਸ ਵਾਲੀ ਲੇਸ ਦੇ ਕੇ ਰੈਡੀ ਕੀਤਾ ਹੋਇਆ। ਸ਼ਿਮਰ ਦੀ ਹੀ ਇਹਦੇ ਨਾਲ ਬਾਟਮ ਹੈ। ਬਾਟਮ ਦੇ ਉੱਪਰ ਵੀ ਜਿਹੜਾ ਕਿ ਆਪਣਾ ਹੈਂਡ ਵਰਕ ਡਨ ਹੈ, ਤੁਸੀਂ ਚੈੱਕ। ਸੋ ਮੈਨੂੰ ਪੂਰੀ ਉਮੀਦ ਹੈ ਵੀ ਜਿਹੜੇ ਤੁਹਾਨੂੰ ਆਪਾਂ ਅੱਜ ਸਾਰੇ ਸੂਟਸ ਦਿਖਾਏ ਨੇ, ਉਹ ਪਸੰਦ ਆਏ ਹੋਣਗੇ। ਇਹਨਾਂ ਵਿੱਚੋਂ ਕੋਈ ਵੀ ਸੂਟ ਜੇ ਤੁਹਾਨੂੰ ਪਸੰਦ ਹੈ ਤਾਂ ਆਪਾਂ ਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਰਡਰ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈਗਾ six two eight triple three two six double zero ਤੇ ਆਪਣਾ ਮੇਰਾ ਨਾਮ ਹੈ ਜੀ ਇਸ਼ਪ੍ਰੀਤ ਕੌਰ ਹੈ ਤੇ ਆਪਾਂ ਸੁਨਾਮ ਤੋਂ ਬਿਲੋਂਗ ਕਰਦੇ ਹਾਂ। ਆਪਣੀ ਬੁਟੀਕ ਸੁਨਾਮ ਬਣੀ ਹੋਈ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਔਰ ਘਰ ਬੈਠ ਕੇ ਆਪਣੇ ਆਰਡਰ ਜਿਹੜੇ ਮੰਗਵਾ ਸਕਦੇ ਹੋ। ਸੋ ਮੈਨੂੰ ਪੂਰੀ ਉਮੀਦ ਹੈ ਕਿ ਆਪਣਾ ਜਿਹੜੇ ਤੁਹਾਨੂੰ ਕਲੈਕਸ਼ਨ ਹੈ ਵਧੀਆ ਲੱਗੀ ਹੋਊਗੀ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਾਂ ਨਵੀਂ ਕਲੈਕਸ਼ਨ ਦੇ ਨਾਲ ਤੁਹਾਨੂੰ ਜਲਦੀ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।